ਜੀ ਇੱਧਰ ਚਾਹ ਦਾ ਕਾਰਜਕ੍ਰਮ ਸ਼ੁਰੂ ਹੋ ਗਿਆ। ਤਿੰਨ ਕੌਲਿਆਂ 'ਚ ਕਾਲੀ, ਇੱਕ ਕੌਲੇ 'ਚ ਚਿੱਟੀ। ਇੱਧਰ ਬਦਾਮ ਛਿੱਲੀ ਜਾਂਦੀ ਆਂਟੀ। ਤੜਕੇ ਤੜਕੇ ਸਾਨੂੰ ਐ ਹੁੰਦਾ ਵੀ ਦਸ ਮਿੰਟ ਏਸੀ ਥੱਲੇ ਬਹਿ ਕੇ ਮੰਮੀ ਵਰਗੇ, ਕਿਉਂਕਿ ਸੁਬਾਹ ਉੱਠ ਕੇ ਕੰਮ ਕਰਦੇ ਹੁੰਦੇ ਆ।
ਅੱਜ ਤਾਂ ਬਾਹਲੀ ਗਰਮੀ ਆ ਵਿੱਚ, ਬਾਹਲੀ ਗਰਮੀ ਆ ਅੱਜ ਤਾਂ।
ਹੈਂ, ਅੱਜ ਮੈਂ ਲੇਟ ਹੋ ਗਈ ਉੱਠਣ ਲੱਗੀ। ਚੱਲ ਕੋਈ ਨਹੀਂ, ਹੁਣ ਕਰ ਦਿੰਦੇ ਫਟਾਫਟ ਕੰਮ।
ਰਸੋਈ 'ਚ ਖੜਿਆ ਨਹੀਂ ਜਾਂਦਾ ਗਿਆ,
ਆ ਕੌਲਾ ਇੱਕ ਉਹ ਦੇ।
ਹੈਂ,
ਰਸੋਈ 'ਚ ਖੜਿਆ ਨਹੀਂ ਜਾਂਦਾ।
ਚੱਲ ਕੋਈ ਨਹੀਂ, ਹੁਣ ਫਟਾਫਟ ਕਰ ਲੈਂਦੇ ਹਾਂ ਕੰਮ।
ਬਾਹਰ ਤਾਂ ਅਜੇ ਫੇਰ ਸ਼ਾਂਤੀ ਆ ਮਾੜੀ ਜਿਹੀ,
ਅੱਛਾ
ਸੱਚੀ ਇਹ ਕਰਕੇ ਹਟੀ ਅੱਗੇ ਸਾਰਾ ਕੁਝ।
ਠੰਡ ਤਾਂ। ਹਾਂ।
ਅੱਛਾ, ਠੀਕ ਹੈ ਜੀ। ਹੋਰ ਕੁਛ? ਆਹ ਗੱਗੂ ਜਿਹਾ ਕਰੀ ਜਾਂਦਾ ਆਪਣਾ।
ਇਹਨੇ ਕੀ ਕਰਨਾ, ਖਾਣਾ ਪੀਣਾ ਬਸ।
ਭਾਬੀ ਦਾ ਹੱਥ ਹੀ ਜਿਹੜਾ ਸਾਰੀ ਕੁੜੀ ਦਾ ਮੂੰਹ ਲੁਕੋ ਲਿਆ।
ਹੂੰ।
ਹੂੰ।
ਪਤਾ ਨਹੀਂ ਮੂੰਹ ਹੀ ਛੋਟਾ, ਪਤਾ ਨਹੀਂ ਹੱਥ ਹੀ ਵੱਡਾ।
ਕਿਵੇਂ?
ਦੋਨੇ ਗੱਲਾਂ ਹੀ ਆ, ਮੂੰਹ ਵੀ ਛੋਟਾ, ਹੱਥ ਵੀ ਵੱਡਾ।
ਭਾਬੀ ਦੇ ਸਰਾਣੇ ਤੜਕੇ ਤੜਕੇ ਭਰ ਕੇ ਰੱਖ ਦਿੰਦੀਆਂ, ਚੱਕਦਾ ਕਰ ਫੱਟੇ। ਮੰਮੀ ਨੇ ਖਾਣਾ ਬਿਸਕੁਟ ਤੇ ਡੈਡੀ ਬਿਸਕੁਟ ਚੱਲੀ ਜਾਂਦੇ
ਆਪਾਂ ਤਾਂ ਕੁਛ ਨਹੀਂ ਖਾਣਾ, ਕੱਲੀ ਚਾਹ ਪੀਣੀ।
ਇਹ ਵੀ ਕਿਹੜਾ ਪੰਜ ਹੀ ਖਾਣੇ, ਦੋ ਮੈਂ ਤਾਂ ਖਾਣੇ ਆ, ਤੇਰੇ ਕੋਲ ਪਾਣੀ ਨੀ ਲੰਘਦਾ।
ਹੈਂ।
ਕੱਲੀ ਚਾਹ ਪੀਣੀ।
ਆਪਾਂ ਤਾਂ ਕੱਲੀ ਚਾਹ ਵੀ ਬੰਦ ਕੀਤੀ ਵੀ ਬਈ।
ਨਹੀਂ, ਸੁਬਾਹ ਪੀ ਲਈ ਸੀ।
ਉਹ ਤਾਂ ਹੁਣ ਤਾਂ ਨਹੀਂ ਮੈਂ ਪੀਂਦੀ ਜਮਾਂ ਵੀ, ਬਸ ਉਦੋਂ ਬਾਅਦ ਸਾਰਾ ਦਿਨ ਨਹੀਂ ਮੇਰਾ ਚਾਹ ਨੂੰ ਜੀ ਕਰਦਾ। ਇਹ ਪਤਾ ਨਹੀਂ ਸਾਰਾ ਦਿਨ ਚਾਹ ਕਿਵੇਂ ਪੀ ਜਾਂਦੇ
ਤੇ ਤੇਰੇ ਮਾਰੀ ਨੂੰ ਹੁਣ ਮੈਨੂੰ ਵੀ ਪੀਣੀ ਪੈਂਦੀ, ਨਹੀਂ ਮੈਂ ਬੰਦ ਕਰਤੀ ਸੀ ਚਾਹ।
ਹੂੰ, ਮੈਂ ਵੀ ਹੁਣ ਪੀਉਂਗੀ, ਮੈਂ ਵੀ ਹੁਣੇ ਪੀਉਂਗੀ, ਮੈਂ
ਹੈਂ।
ਤੜਕੇ ਵਾਲੀ
ਵੀ।
ਤੇ ਗਿਆਰਾਂ ਗੁਰਾਂ ਵਾਲੀ ਮੰਮੀ ਮੰਮੀ ਕਿਵੇਂ ਪਸੀਨੋ ਪਸੀਨੀ ਹੋਈ ਫਿਰਦੀ ਹੈ।
ਬਣਾਈ ਨਹੀਂ ਤੈਨੂੰ ਕਰ ਦਿੰਦੀ।
ਪੁੱਛ ਲਾ ਤੇਰੀ ਆਂਟੀ ਨੂੰ, ਮੈਂ ਪੀਣੀ ਚਾਹ?
ਦੋਨਾਂ ਨੂੰ ਬਹੁਤ ਮੁੜਕਾ ਹੋਇਆ ਵਾ।
ਨਹੀਂ, ਮੈਂ ਮੁੜ ਕੇ ਪੀਂਦੀ ਨਹੀਂ ਗਿਆਰਾਂ ਗੁਰਾਂ ਵਾਲੀ ਜਮਾਂ ਵੀ।
ਤਿੰਨ ਵਾਲੀ ਵੀ ਨਹੀਂ ਪੀਂਦੀ ਜਾਂ ਤਿੰਨ ਚਾਰ ਵਜੇ ਬੰਦੀ ਆਪਣੇ।
ਹਾਂ।
ਨਹੀਂ।
ਹੂੰ।
ਚੱਲ ਵਧੀਆ ਗੱਲ ਆ ਮੰਮੀ, ਚਾਹ ਦੀ ਕੋਈ ਮਠਿਆਈ ਨਹੀਂ। ਡੈਡੀ ਦਾ ਸਿਰ ਦੇਖੋ ਚਮਕਦਾ।
ਕੱਲ ਕਹਿੰਦੇ, ਕੱਲ ਨੈਟ ਤੇ ਦੱਸੀ ਜਾਂਦੇ ਸੀ, ਅਗਰ ਜੇ ਕਿਸੇ ਨੇ ਚਾਹ ਛੱਡਣੀ ਆ ਨਾ,
ਅਮਨ, ਅਮਨ, ਚਾਹ ਪੀ ਲੈ ਪੁੱਤ,
ਹਾਂ।
ਆਦਾ ਨਹੀਂ ਹੁੰਦਾ,
ਹੂੰ
ਬੈਠਾ ਹੋ ਜਾ।
ਤੇ ਉਹਨੂੰ ਸੁਕਾ ਕੇ ਤੇ ਕਿ ਉਹ ਅੱਠ ਦਿਨ ਖਾਓ, ਤੇ ਕਿ ਮੁੜ ਕੇ ਚਾਹ ਨੂੰ ਜੀ ਨੀ ਕਰਦਾ ਵੀ ਨਸ਼ੇ ਆਇਆ ਵਾਂਗੂ ਭਾਲਾ ਨੂੰ ਹਟ ਜਾਂਦੀ ਹੈ।
ਹੂੰ ਹੂੰ
ਆਂਦੇ ਪਲਾਸਟਿਕ ਦੀ ਪੌਣੀ ਨਾਲ ਗਰਮ ਚਾਹ ਨਹੀਂ ਪੁਣਨੀ ਚਾਹੀਦੀ ਗੀ।
ਹੂੰ।
ਕੱਲ ਫਿਰ ਮੈਂ ਕੱਲ ਨਹੀਂ ਸੀਗੀ ਆਪਣੀ ਇੱਕ ਪਹਿਲਾਂ।
ਅੱਛਾ, ਤਾਂ ਹੀ ਫਿਰ ਕੱਲ ਸਟੀਲ ਦੀ ਲਿਆਂਦੀ। ਉਹਦੇ ਨਾਲ ਲੱਸੀ ਲੁੱਸੀ ਪਾਉਣ ਲੈਂਦੇ ਸੀਗੇ।
ਨਹੀਂ ਨਹੀਂ, ਚਾਹ ਵੀ ਪੁਣਦੇ ਸੀ।
ਹੂੰ, ਅੱਛਾ, ਫਿਰ ਤਾਂ ਹੀ ਇਹ ਕੱਲ ਵੀ ਨਵੀਂ ਲੈ ਕੇ ਆਂਦੀ ਹੈ।
ਹਾਂ, ਕੱਲ ਮੈਂ ਹੋਰ ਲਿਆਂਦੀ ਇੱਕ, ਮੈਂ ਕਿਹਾ ਕਾਹਨੂੰ ਆਪਾਂ ਪੁਣਨੀ ਆ ਪਲਾਸਟਿਕ ਦੀ ਨਾਲ ਗਰਮ ਚਾਹ।
ਚੰਗੀ ਗੱਲ ਆ। ਬਾਪੂ ਦੇ ਵਾਲ ਕਿਵੇਂ ਲਮਕੀ ਜਾਂਦੇ ਥੱਲੇ।
ਅਮਨ, ਬੈਠਾ ਹੋ ਜਾ ਪੁੱਤ।
ਸਟੈਂਡ ਅਪ ਆ ਗਿਆ ਬਰੋਲਾ, ਬਰੋਲਾ is ਕਮਿੰਗ.
ਬੱਬੂ ਹੁਣ ਵੇਖੀ ਰੌਲਾ ਪਾਉਂਦਾ ਕਦੋਂ, ਹੁਣ ਵੇਖੀ ਰੌਲਾ ਪਾਉਂਦਾ।
ਹੈਂ, ਹਾਂ, ਰੌਲਾ ਤਾਂ ਫਿਰ ਪੈਂਦਾ ਹੀ ਹੁੰਦਾ ਜਦੋਂ ਬਰੋਲਾ ਘਰੇ ਆ ਜਾ, ਫਿਰ ਕਿਉਂ ਨਾ ਰੌਲਾ ਪਊਗਾ। ਆ ਤੜਕੇ ਤੜਕੇ ਇੱਕ ਪਾਰਸਲ ਦਾ ਉਹ ਲਿਖਣਾ ਸੀਗਾ ਐਡਰੈਸ, ਤਾਂ ਹੀ ਪੈਨ ਚੱਕੀ ਫਿਰਦੀ ਹਾਂ, ਉਹ ਲਿਖ ਕੇ ਦਿਲ ਨੂੰ ਭੇਜਿਆ ਹੁਣ ਮੈਂ। ਤੇ ਹੁਣ ਮੈਂ ਕਿਹਾ ਚੱਲ ਮੈਂ ਬਿਸਤਰੇ ਬੁਸਤਰੇ
ਹਾਂ, ਕੀਤਾ ਨੀ ਯਾਦ ਕੀਤਾ ਜਾ ਕੋਈ ਨਾ, ਫਿਰ ਯਾਦ ਕਰ ਲਈ ਬਾਹਰ ਫੜਾ ਕੇ ਆਉਣੀ।
ਕੀ ਤੇ ਇਹਨੂੰ ਪਤਾ ਹੀ ਆ।
ਮੰਮੀ ਉਹਨੂੰ, ਕਿਉਂਕਿ ਉਹਨੇ ਫੜਾ ਕੇ ਆਉਣੇ ਹੁੰਦੇ ਆ, ਉਹਨੇ ਫੜਾ ਕੇ ਆਉਣੇ ਹੁੰਦੇ ਆ।
ਨਹੀਂ, ਜਿਹਦੇ ਜਿਹਦੇ ਬਣਾਉਣੇ ਆ ਪਾਰਸਲ ਲਿਖਣੇ ਆ, ਉਹਨੂੰ ਕੋਈ ਪਤਾ ਨਹੀਂਗਾ।
ਹਾਂ, ਮੋਈ ਤਾਂ ਕਹਿੰਦੀ ਮੈਂ ਕਿਹਾ ਉਹਨੇ ਫੜਾ ਕੇ ਆਉਣੇ ਹੁੰਦੇ, ਉਹਨੇ ਯਾਦ ਕਰਨੇ ਆ, ਲਿਖਣੇ ਮੈਂ ਹੁੰਦੇ, ਮੈਂ ਯਾਦ ਕਰਨੇ ਆ।
ਉਹਦੇ ਤਾਂ ਆਪਦਾ ਇੱਕ ਕੰਮ ਨਿਬੇੜ ਕੇ ਆਂਦਾ ਉਹ, ਚਾਹ ਵੀ ਨਹੀਂ ਪੀਤੀ ਗੀ।
ਹਾਂ, ਉਹਨੂੰ ਐਵੇਂ ਪਹਿਲਾਂ ਪਹਿਲਾਂ ਫੜਾਇਆ ਮੈਂ ਕੰਮ।
ਫਿਰ ਗਰਮੀ ਬਹੁਤ ਹੋ ਜੂ ਅੱਜ, ਬਾਹਲੀ ਜ਼ਿਆਦਾ ਗਰਮੀ ਹੈ।
ਹੂੰ,
ਬਾਹਲੀ ਗਰਮੀ ਹੈ।
ਚਲੋ ਕੋਈ ਨਹੀਂ, ਫਿਰ ਫਟਾਫਟ ਨਿਬੇੜਦੇ ਆ ਕੰਮ ਗੱਲ।
ਹਾਂ, ਠੰਡੇ ਠੰਡੇ ਕੰਮ ਨਿਬੇੜ।
ਹੁਣ ਤਾਂ ਇਹਨੂੰ
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਸੋ ਤੁਸੀਂ ਸਾਰਿਆਂ ਨੇ ਵਧੀਆ ਹੋਵੋਗੇ ਤੇ welcome ਆ ਤੁਹਾਡਾ ਸਾਰਿਆਂ ਦਾ ਆਪਣੇ YouTube channel Veerpal Kaur ਅਠਾਰਾਂ ਤੇ। ਵਲੌਗ ਦੀ ਸਟਾਰਟਿੰਗ ਆਪਾਂ ਪਹਿਲਾਂ ਕਰਤੀ ਸੀਗੀ ਜਦੋਂ ਆਪਾਂ ਚਾਹ ਪੀਣ ਲੱਗੇ ਸੀਗੇ ਹਨਾ। ਵੈਸੇ ਤਾਂ ਮੈਂ ਤਾਂ ਪੀਂਦੀ ਨਹੀਂ, ਮੰਮੀ ਵਰਗੇ ਪੀਣ ਲੱਗੇ ਸੀ ਉਦੋਂ ਆਪਾਂ ਵਲੌਗ ਸ਼ੁਰੂ ਕਰਤਾ ਸੀ। ਬਟ ਜਿਹੜੀ ਸਟਾਰਟਿੰਗ ਆ, ਜਿਹੜੀ ਆਪਾਂ ਬੋਲ ਕੇ ਸਟਾਰਟਿੰਗ ਕਰਨੀ ਹੁੰਦੀ, ਇਹ ਨਹੀਂ ਸੀ ਕੀਤੀ। ਫਿਰ ਮੈਂ ਸੋਚਿਆ ਵੀ ਚਲੋ ਇਹ ਵੀ ਸਟਾਰਟਿੰਗ ਕਰ ਦਈਏ। ਤੇ ਆਪਣਾ ਆਹ ਦੂਸਰਾ ਬੋਕਰ ਬੁਕਰ ਤਾਂ ਮਾਰਤੀ, ਝਾੜੂ ਵੀ ਮਾਰਤਾ ਜਿੱਥੇ ਮਾਰਨਾ ਸੀਗਾ ਹਨਾ। ਤੇ ਮੈਂ ਡਸਟਿੰਗ ਕਰਨ ਲੱਗੀ ਸੀਗੀ ਤੇ ਅਮਨਿੰਦਰ ਪੋਚਾ ਲਾਉਣ ਲੱਗੀ ਸੀਗੀ। ਮੈਂ ਸੋਚਿਆ ਚਲੋ ਨਾਲੇ ਵਲੌਗ ਦੀ ਸਟਾਰਟਿੰਗ ਕਰ ਦਿੰਨੇ ਆ, ਨਾਲੇ ਅਮਨਿੰਦਰ ਨਾਲ ਮਿਲਾ ਦਿੰਨੇ ਆ। ਅੱਜ ਅਮਨਿੰਦਰ ਤੜਕੇ ਦੀ ਕੋਸਕਦੀ ਨਹੀਂ ਸੀਗੀ। ਕਾਲ ਕਿਵੇਂ ਆ?
ਠੀਕ ਹੈ, ਠੀਕ।
ਹੈਂ, ਐ ਸਮਾਈਲਿੰਗ ਕਰਦੀ ਆ। ਨੱਕ ਦੇਖ ਜਿਵੇਂ ਤੇਲ ਲਾਇਆ ਹੁੰਦਾ ਮਨ ਪੱਕਾ ਐ ਦੇਖ।
ਕੋਈ ਨਹੀਂ ਲਾਇਆ।
ਪਤਾ ਮੈਨੂੰ ਫੇਸ ਤੇ ਗਲੋ ਆ ਤੇਰੇ, ਫੋਨ ਚ ਆਉਂਦੀ ਆ ਬਹੁਤ।
ਹਮ। ਕੀ?
ਫੋਨ 'ਚ ਬਥੇਰੀ ਗਲੋ ਹੁੰਦੀ ਤੇਰੇ ਮੂੰਹ ਤੇ।
ਫੋਨ 'ਚ ਹੀ।
ਕਿਉਂ ਊਂ ਕਿਹੜਾ ਹੈ ਨਹੀਂ
ਉਹ ਨਹੀਂ ਹੈਗੀ।
ਅੰਦਰ? ਫੋਨ 'ਚ ਵੀ ਉਹੀ ਰਿਐਲਿਟੀ ਆਉਂਦੀ ਹੁੰਦੀ ਆ।
ਨਹੀਂ, ਇੰਨੀ ਨਹੀਂ ਹੈਗੀ।
ਜੇ ਮੇਰੇ ਹੁਣ ਡਾਰਕ ਸਰਕਲ, ਮੇਰੇ ਡਾਰਕ ਸਰਕਲ ਹੀ ਆਉਂਦੇ ਹੁੰਦੇ ਵੀਰੇ, ਤੇ ਫੇਰ ਰਿਐਲਿਟੀ ਆਉਂਦੀ ਹੁੰਦੀ ਫੋਨ 'ਚ।
ਹਾਂ, ਉਹ ਤਾਂ ਹੈਗਾ। ਆਏ ਤਾਂ ਹੁਣ ਮੇਰੇ ਦਾਗ ਵੀ ਹੈਗੇ ਫੇਸ ਤੇ, ਉਹ ਆਉਂਦੇ।
ਕਿੱਥੇ ਦਾਗ ਤੇਰੇ? ਮਾੜੇ ਮੋਟੇ ਕੀ ਕਹਿਣਾ ਹੁੰਦਾ, ਮਾੜਾ ਮੋਟਾ।
ਇੱਥੇ ਜੇ ਇੱਕ, ਇੱਥੇ ਇੱਕ, ਇੱਥੇ ਜੇ।
ਉਹ ਤਾਂ ਕੀ ਕਹਿਣਾ ਐ, ਮਾੜਾ ਮੋਟਾ ਉਨੀ ਇੱਕੀ ਚੀਜ਼ਾਂ ਤਾਂ ਹੁੰਦੀਆਂ, ਬਟ ਰੰਗ ਦਾ ਫਰਕ ਪੈ ਜਾਂਦਾ ਅੰਦਰ। ਜੇ ਹੁਣ ਬੰਦਾ ਕਾਲਾ ਤਾਂ ਕਾਲਾ ਹੀ ਆਊਗਾ, ਜੇ ਚਿੱਟਾ ਬੰਦਾ ਤਾਂ ਚਿੱਟਾ ਹੀ ਆਊਗਾ।
ਠੀਕ।
ਬੱਬੂ ਦੇ ਰੰਗ ਤੇ ਟਿੱਪਣੀਆਂ ਹੋ ਰਹੀਆਂ ਅੱਜ।
ਇਹ ਬਾਹਲਾ ਵਹਿਮ ਚ ਰੱਖਦੀ ਹੈ ਪੀਤੇ ਮੈਨੂੰ।
ਤੂੰ ਵਹਿਮ 'ਚ ਰਹਿ ਜਾਂਦੀ ਆ। ਇਹ ਕਹਿੰਦੀ
ਪੀਤਾ ਮੈਨੂੰ ਇੰਨਾ ਵਹਿਮ ਚ ਰੱਖਦੀ ਹੈ ਨਾ, ਇੰਨਾ ਵਹਿਮ ਚ।
ਇਹ ਕਹਿੰਦੀ ਨਾ ਮੇਰਾ ਰੰਗ ਕਾਲਾ ਹੋ ਗਿਆ। ਮੈਂ ਕਿਹਾ ਤੇਰਾ ਰੰਗ ਨਹੀਂ ਕਾਲਾ ਹੋਇਆ। ਕਹਿੰਦੀ ਧੁੱਪੇ ਜਾਣ ਕਰਕੇ ਮੇਰਾ ਰੰਗ ਕਾਲਾ ਹੋ ਗਿਆ।
ਹੋਰ
ਪੂਰੇ ਵਹਿਮ 'ਚ ਕਹਿੰਦੀ ਮੇਰੇ ਪੈਰ ਕਾਲੇ ਹੋ ਗਏ, ਮੇਰੇ ਹੱਥ ਕਾਲੇ ਹੋ ਗਏ, ਮੇਰਾ ਮੂੰਹ ਕਾਲਾ ਹੋ ਗਿਆ। ਮੈਂ ਆਈਂ ਕਰੀ ਜਾਂਦੀ ਹੈ। ਲੈ ਉਧਰ ਕੋ ਨਾ ਹੋਰ ਕੋਈ ਕੰਮ 'ਚ।
ਆਹ ਤਾਂ ਨਾ ਸਾਰੇ ਵਲੌਗ ਚ ਸਵੇਰੇ ਦੇਖ ਲੈ, ਸ਼ਾਮ ਨੂੰ ਦੇਖ ਲੈ, ਦੁਪਹਿਰੇ ਦੇਖ ਲੈ, ਇਹ ਆਵਾਜ਼ਾਂ ਦੀਆਂ ਆਵਾਜ਼ਾਂ ਮਾਰਦਾ ਹੀ ਹੋਊਗਾ ਤੇ ਬੈਕਗ੍ਰਾਉਂਡ ਵੌਇਸ ਆਉਂਦੀ ਹੋਊਗੀ ਜਦੋਂ ਮਰਜ਼ੀ ਦੇਖ ਲੈ।
ਹਾਂ ਮੰਮੀ ਲੈ ਆਉਂਦੀ ਆਉਂਦੀ ਹੁੰਦੀ ਹੈ। ਵੈਸੇ ਜਿਹੜੇ ਜਿਹੜੇ ਨੋਟ ਕਰਦੇ ਕਮੈਂਟ ਕਰਕੇ ਜ਼ਰੂਰ ਦੱਸਿਓ, ਸਾਨੂੰ ਤਾਂ ਪਤਾ ਹੀ ਹੁੰਦਾ।
ਕੱਲ ਵਾਲੇ ਵਲੌਗ ਚ ਬਾਹਲੀ ਸੀਗੀ, ਬਾਹਲੀ ਸੀਗੀ।
ਅੱਛਾ ਹਾਂ, ਪਿੱਛੇ ਜਾਂ ਲੜੀ ਜਾਂਦੇ ਹੁੰਦੇ ਪਸ਼ੂਆਂ ਪਿੱਛੇ, ਉਹਦਾ ਸੰਗਲ ਜਿਹਾ ਛੱਡਤਾ, ਉਹ ਭੱਜ ਗਈ।
ਮੰਮਾ ਗਏ, ਮੰਮਾ ਗਏ। ਹਾਂ, ਆ ਜਾਓ ਹੁਣ, ਬਣਾ ਦਿਓ ਉਹਨਾਂ ਨੂੰ, ਪਾ ਲਓ ਪੱਠੇ, ਆਈ ਕਰੀ।
ਮੈਂ ਉਹੀ ਤਾਂ ਕਹਿੰਦੀ ਆ, ਉਹਦੇ ਸੰਗਲ ਲਾ ਕੇ ਛੱਡਤਾ ਮੱਝ ਦਾ, ਉਹ ਭੱਜ ਗਈ, ਉਹ ਐਂ ਹੋ ਗਿਆ, ਫਲਾਨਾ ਹੋ ਗਿਆ, ਐਂ ਕੁਛ ਕਰਦੇ ਰਹਿੰਦੇ ਆ ਇਹ। ਚਲੋ ਦੀ ਫਿਰ ਤੁਸੀਂ ਲਾਓ ਪੋਚਾ ਤੇ ਮੈਂ ਕੱਪੜੇ ਧੋ ਕੇ ਆਉਣੀ ਆ। ਤੇ ਸੱਚ ਸੌਰੀ, ਪਹਿਲਾਂ ਮੈਂ ਕਰਕੇ ਆਉਣੀ ਆ ਡਸਟਿੰਗ, ਫਿਰ ਉਸ ਤੋਂ ਬਾਅਦ ਆਪਾਂ ਧੋਵਾਂਗੇ ਕੱਪੜੇ। ਮੰਮੀ ਨੇ ਕਹਿੰਦਾ ਗਰਮੀ ਬਹੁਤ ਆ, ਛੇ ਛੇ ਦੇ ਕੰਮ ਨਿਬੇੜ ਕੇ ਤੁਸੀਂ ਆਪਣਾ ਅੰਦਰ ਬਹਿ ਜਾਓ। ਅਸੀਂ ਆਖਿਆ ਠੀਕ ਹੈ। ਬਸ ਹੁਣ ਆਪਣਾ ਅੱਧੇ ਕੁ ਘੰਟੇ ਦਾ ਕੰਮ ਰਹਿ ਗਿਆ। ਟਾਈਮ ਹੋ ਗਿਆ ਅੱਠ ਵੱਜ ਕੇ ਵੀਹ ਮਿੰਟ ਹੋ ਗਏ ਤੇ ਨੌ ਵਜੇ ਨੂੰ ਆਪਾਂ ਜਮਾਂ ਫ੍ਰੀ ਹੋ ਜਾਣਾ।
ਪੱਚੀ ਮਿੰਟ ਹੋ ਗਏ।
ਹਾਂ ਬਸ ਨੌ ਵਜੇ ਨੂੰ ਆਪਾਂ ਫ੍ਰੀ ਹੋ ਜਾਣਾ। ਤੇ ਅਮਨਿੰਦਰ ਨੇ ਚੱਕ ਲਿਆ ਉਹਦਾ ਹਥਿਆਰ ਤੇ ਬਾਲਟੀ ਹੈਗੀ ਇਹਦੇ ਕੋਲੇ। ਤੇ ਲਓ ਬਈ ਹੁਣ ਆਪਾਂ ਫੋਨ ਲਾਉਣੇ ਚਾਰਜ ਤੇ ਤੇ ਕੰਮ ਕਰਕੇ। ਓਏ ਆ ਗਈ ਤਾਜ ਵਤਨ, ਦੇਖੀ ਸੁਣੂਗੀ ਸੁਣੂਗੀ ਕਿ ਨਹੀਂ? ਤਾਜ ਵਤਨ, ਓਏ ਤਾਜੂ, ਉਹ ਤਾਂ ਸੌਂ ਹੀ ਗਈ।
ਦੇਂਗੀ ਅਮਨਿੰਦਰ ਕਿ ਮੈਂ ਦੇਵਾਂ?
ਮੈਂ ਨੀ ਦਿੰਦੀ ਬਈ, ਇਹ ਤਾਂ ਹੋਰ ਹੀ ਕੁਛ ਕਰ ਦਿੰਦੀ ਹੈ ਕਈ ਵਾਰ।
ਬੱਬੂ ਦਾ ਡਰਪੋਕ ਹੀ ਵਾਲੀ ਆ।
ਹੱਥੋਂ ਲੈ ਜਾਂਦੀ ਹੈ ਇਹ, ਫਿਰ ਮੈਨੂੰ ਡਰ ਲੱਗਦਾ, ਮੈਂ ਨੀ ਦਿੰਦੀ ਇਹਨੂੰ ਦਵਾਈ।
ਏ ਏ ਏ ਓਏ ਘੁੱਗੀ, ਬੋਲਿਆ ਕਰ ਕਿਸੇ ਨਾਲ ਭੋਰਾ, ਆਦੀ ਅੱਕ ਅੱਧੀ ਤੁਰੀ ਫਿਰਦੀ ਆ। ਦਵਾਈ ਲੈ ਲਾ ਹੁਣ ਚੁੱਪ ਕਰਕੇ, ਗੱਦੀ ਦੇਖ ਲਿਆਂਦੀ।
ਕਿਵੇਂ ਆ?
ਰੋਂਦੀ ਆ? ਹੋਏ ਹੋਏ, ਭੂਆ ਕੁੱਟਦੀ ਆ।
ਇਹ ਹੁਣ ਜਮਾ ਵੀ ਤੇ ਸਿੱਧੀ ਪੈਣ ਲੱਗ ਗਈ ਇਹ।
ਹਾਂ ਕਰੀ ਇਹਨੂੰ ਉਵੇਂ ਕਰੀ, ਉਵੇਂ ਕਰੀ, ਉਵੇਂ ਕਰੀ।
ਚੰਗਾ ਨਾ ਪੈ।
ਬੱਬੂ ਤੰਗ ਬਹੁਤ ਕਰਦੀ ਇਹਨੂੰ, ਕਹਿਣ ਨੂੰ ਕੀ ਕਹਿਣਾ।
ਨਾ ਪੈ। ਮੈਂ ਕੋਈ ਨਹੀਂ ਕਰਦੀ ਤੰਗ, ਇਹਦੀ ਮੰਮੀ ਨੂੰ ਪੁੱਛਣਾ।
ਬੱਬੂ ਬਹੁਤ ਤੰਗ ਕਰਦੀ। ਇਹ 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 ਅੰਦਰ ਕੀ ਕਰੀ ਜਾਨੀ ਹੈ ਕੁਦੀ ਦਾ?
ਕੁਛ ਨਹੀਂ ਕਰਦੀ। ਮੂਰ ਨੂੰ ਨਾ ਡਿੱਗ।
Happy birthday to you. Birthday ਤੇਰਾ ਅੱਜ ਫਿਰ ਹੈ?
ਪਰਸੋਂ ਆਊਗੀ, ਸਵੇਰ ਦਾ ਜਾਣਾ।
ਪਾਰਟੀ ਪਾਰਟੀ ਦੇਂਗੀ ਫਿਰ? ਹੈਂ, ਦੇ ਦਿਓਗੇ? ਹੈਂ?
ਆ ਮੇਰੇ ਚੂਹਾ ਸੁੱਤੇ ਦਾ ਸੁੱਤਾ ਹੀ ਰਹਿੰਦਾ ਹੈ ਚੂਹੇ।
ਆਈ ਆ ਬਈ, ਚੂਹਾ ਚੂਹਾ ਹੀ ਕਹਿੰਦੇ ਆ ਇਹਨੂੰ, ਚੂਹਾ ਚੂਹਾ ਹੀ ਕਹਿੰਦੇ ਆ। ਸਲੀਵਲੈਸ ਪਾ ਕੇ ਨਾ ਸਾਰੇ ਟੱਬਰ ਨਾਲ ਕੱਢੀ ਫਿਰਦੀ ਟੌਰ। ਅਸੀਂ ਤਾਂ ਸਲੀਵਲੈਸ ਕਦੇ ਪਾਏ ਨਹੀਂ, ਤੂੰ ਨਿੱਕੀ ਜਿਹੀ ਪਾਉਣ ਲੱਗ ਗਈ।
ਨਿੱਤੇ ਹੀ ਪਾਉਂਦੇ ਆ ਕਿ ਭੂਆ।
ਵੱਡੇ ਹੋ ਕੇ ਪਾਉਣ ਵਾਸਤੇ ਅਜੇ ਬਦਲਨੇ ਅਜੇ ਫਿਰ ਡਾਕਟਰ ਸਾਹਿਬ ਦੇ ਪੇਚੀ ਇਹਦੀ ਹਾਈ
ਕੱਪੜੇ ਬਦਲਨੇ ਆ। ਹੂੰ।
ਹੂੰ
ਕੋਰਟ ਪੇਚੀ ਤਾਜੂ ਦੀ। ਸੀਰਾ ਭੂਆ ਕੇ ਅੱਜ ਸ਼ੀਨੂ ਦਾ ਬਰਥਡੇ ਸੀਗਾ, ਹੈਪੀ ਬਰਥਡੇ ਸ਼ੀਨੂ।
ਹੂੰ
ਵੈਸੇ ਤਾਂ ਅਸੀਂ ਵਿਸ਼ ਕਰਦਾ ਸੀ, ਵੈਸੇ ਮੈਂ ਵਲੌਗ 'ਚ ਵੀ ਰਿਕਾਰਡ ਕੀਤਾ ਸੀ ਅੰਦਰ ਥੋੜਾ ਜਿਹਾ ਉਹਦੇ ਨਾਲ ਗੱਲਬਾਤ ਕਰਦੇ।
ਹੂੰ।
ਬਾਹਲਾ ਟਾਈਮ ਨਾ ਬਰਬਾਦ ਕਰਦੇ ਹੋਏ ਤੇ ਆਪਾਂ ਚੱਲਦੇ ਆਪਣੀ ਕਲੈਕਸ਼ਨ ਵੱਲ। ਪਤਾ ਨਹੀਂ ਦਿਲ ਖੁਸ਼ ਮਰੀ ਨਾ ਵੋ।
ਅਰੇ ਬਾਬੂ,
ਜਿੱਦਾਂ ਕਿ ਆਪਣਾ ਜਿਹੜਾ ਉਹ ਸੂਟ ਸੀਗਾ ਅੰਦਰ ਮੈਚਿੰਗ ਸੂਟ ਸੀਗਾ, ਉਹ ਜਿਹੜਾ ਔਰੇਂਜ ਫਲਾਵਰ ਵਾਲਾ ਸੀਗਾ, ਉਹ ਮੋਸਟਲੀ ਹੋ ਗਿਆ ਸੀ ਨਾ ਡਿਮਾਂਡਡ, ਹੁਣ ਉਵੇਂ ਇਹ ਹੋ ਗਿਆ।
ਕਿਹੜਾ ਮੈਚਿੰਗ? ਹਾਂ ਹਾਂ, ਹੁਣ ਉਵੇਂ ਆਏ ਆ।
ਇਹ ਸੂਟ ਆਪਣਾ ਤੇ ਇਹਦੇ ਨਾਲ ਆਪਾਂ ਦੁਪੱਟਾ ਕਲਰ ਕਰਵਾਇਆ ਇਹ ਵਾਲਾ
ਹੂੰ
ਚਨੌਣ ਦਾ ਦੁਪੱਟਾ ਹੈ। ਪੱਖਾ ਛੱਡਿਆ ਹੋਇਆ ਨਾ, ਹਿੱਲੀ ਜਾਂਦਾ ਸੀ ਜਿਵੇਂ।
ਹੂੰ, ਭੱਜ ਜਾਂਦਾ।
ਵੈਸੇ ਜਿਵੇਂ ਮੇਰਾ ਸੀਗਾ ਜਮਾ ਸੇਮ ਡਿਟੋ ਹੀ ਹੈ।
ਹੂੰ।
ਫੋਟੋ ਮਨਿੰਦਰ ਨੇ ਵੈਸੇ ਪਹਿਲਾਂ ਲਾਸਟ ਵਲੌਗ 'ਚ ਅਟੈਚ ਕੀਤੀ ਹੋਣੀ ਆ। ਆਪਣਾ ਵਾਈਟ ਕਲਰ ਦਾ ਸੂਟ ਸੀਗਾ ਤੇ ਇਹਦੇ ਨਾਲ ਹੈਗਾ ਦੁਪੱਟਾ। ਦੇਖੋ, ਆਹ ਮਸਲੀਨ ਦਾ ਲਾਈਨਿੰਗ ਵਾਲਾ ਦੁਪੱਟਾ। ਮੈਂ ਅੱਜ ਹੀ ਫੜ ਕੇ ਲਿਆਂਦੇ ਸੀ ਦੁਪੱਟੇ, ਫਿਰ ਮੈਂ ਸੋਚਿਆ ਸਾਰਿਆਂ ਨੂੰ ਸ਼ੇਅਰ ਕਰ ਦਈਏ।
ਆਹ ਕਲਰ ਆ ਕਿੰਨਾ ਸੋਹਣਾ ਬਣਾਇਆ ਡਿਜ਼ਾਈਨ।
ਵਾਓ,
ਹੂੰ
ਕਿੰਨਾ ਸੋਹਣਾ ਲੱਗਦਾ ਨਾ,
ਹੂੰ। ਬੱਸ ਕਰ ਵੀਪਲ।
ਸੋਹਣਾ ਲੱਗਦਾ ਨਾ।
ਹਾਂ,
ਉਸ ਤੋਂ ਬਾਅਦ ਹੈਗਾ ਇਹ ਸੂਟ ਬਲੂ ਵਾਲਾ, ਇਸਕਾ ਦੁਪੱਟਾ ਦੇਖੋ। ਲਓ ਭੈਣ ਜੀ, ਦੁਪੱਟਾ ਦੇਖੋ ਤੁਸੀਂ
ਬਹੁਤ ਸੋਹਣਾ ਭੈਣ ਜੀ ਦੁਪੱਟਾ।
ਭੈਣ ਜੀ, ਦੇਖੋ ਬੱਦਲਵਾਈ ਪੂਰੀ ਪਈ ਹੋਈ ਨਾ ਭੈਣ ਜੀ।
ਬੱਦਲਬਾਈ ਪੂਰੀ ਪਾਈ ਵੀ ਹੈ।
ਆਹ ਬਾਟਮ ਆ ਤੇ ਆਹ ਸ਼ਰਟ ਆ ਭੈਣ ਜੀ ਤੇ ਆਹ ਚੁੰਨੀ ਭੈਣ ਜੀ।
ਹੂੰ, ਤੇ ਆ ਭੈਣ ਜੀ, ਤੇ ਇਹ ਕਿੰਨੇ ਸੋਹਣੇ ਬਣਾਏ ਭੈਣ ਜੀ।
ਭੈਣ ਜੀ ਬੱਦਲ ਵਾਂਗਾ ਤਾਂ ਪੂਰੀਆਂ ਵਾਂਗਾ ਹੋਣਾ। ਦੇਖੋ,
ਮੇਰੇ ਚੁੰਨੀ 'ਚ ਬੱਦਲ ਬਾਈਆਂ ਘੱਟ ਪਾਈਆਂ।
ਆਹ ਵੇਖੋ ਤੁਸੀਂ,
ਆਹ ਸ਼ਰਟ ਤਾਂ ਬਹੁਤ ਪਿਆਰੀ ਹੈ, ਬਹੁਤ ਸੋਹਣੀ ਹੈ, ਮਤਲਬ ਸੂਟ।
ਸੂਟ ਬਹੁਤ ਜ਼ਿਆਦਾ ਪਿਆਰਾ ਤੇ ਇਹਦਾ ਦੁਪੱਟਾ ਵੀ ਉਸ ਤੋਂ ਜ਼ਿਆਦਾ ਪਿਆਰਾ ਬਣਿਆ।
ਹੂੰ ਹੂੰ।
ਅਮਨਿੰਦਰ ਨੇ ਟੰਗਿਆ।
ਕੱਪੜਿਆਂ ਚੋਂ ਨੀਕੀ ਹੋ ਗਈ ਨਾ ਤਾਂ ਕਰਕੇ।
ਆ ਇੱਧਰ ਥਾਂ ਹੈ ਨਹੀਂ ਸੀਗੀ।
ਓ ਮਾਈ ਗॉड,
ਹਾਂ, ਕਿੰਨਾ ਸੋਹਣਾ ਹੈ।
ਹੈ ਘੈਂਟ ਬਣਿਆ ਨਾ।
ਹਾਂ, ਇੱਕ ਭੈਣ ਨੇ ਆਪਣੀ ਫੋਟੋ ਵੀ ਭੇਜੀ ਸੀਗੀ ਅੱਜ ਪਾ ਕੇ ਹਨਾ ਤੇ।
ਹਾਂ ਬਈ, ਇੰਨੀ ਸੋਹਣੀ ਲੱਗਦੇ ਸੀਗੇ ਉਹ। ਉਹਨਾਂ ਨੇ ਸੂਟ ਰੈਡੀ ਕਰਾਇਆ, ਡਿਜ਼ਾਈਨ ਉਹਨਾਂ ਨੇ ਕਰਵਾਇਆ, ਜਿਹੜੇ ਬਾਟਮ ਤੇ ਆਪਾਂ ਕੱਟ ਵਰਕ ਹੁੰਦਾ ਉਹ ਉਹਨਾਂ ਨੇ ਬਾਜੂ ਦੇ ਅੱਗੇ ਲਗਾ ਕੇ ਬਹੁਤ ਸੋਹਣਾ ਰੈਡੀ ਕੀਤਾ ਉਹਨਾਂ ਨੂੰ।
ਹਾਂ, ਉਹਨਾਂ ਨੇ ਵਧੀਆ ਡਿਜ਼ਾਈਨ ਕਰਾਇਆ ਆਪ ਵੀ।
ਮੈਂ ਮੈਂ ਪਿਕ ਵੀ ਆਪਣੇ ਦੂਸਰੇ ਉੱਤੇ ਵਲੌਗ ਤੇ ਸ਼ੇਅਰ ਕੀਤੀ ਆ, ਤੇ ਸਿਸਟਰ ਲਿਬਾਸ ਦੇ ਪੇਜ ਤੇ ਸ਼ੇਅਰ ਕੀਤੀ ਸੀਗੀ।
ਇੰਸਟਾਗ੍ਰਾਮ ਤੇ। ਹੂੰ
ਤੇ ਆਹ ਆਪਣੇ ਆ ਆ ਗਏ ਦੁਪੱਟੇ, ਠੀਕ ਹੈ, ਇਹਦੇ ਨਾਲ ਦੇ। ਇਹ ਤਾਂ ਮੈਂ ਮੈਂ ਕਿਹਾ ਦਿਖਾਏ ਹੁੰਦੇ ਪਹਿਲਾਂ, ਤਾਂ ਕਰਕੇ ਦਿਖਾਏ, ਜਿਹੜੇ ਨਹੀਂ ਦਿਖਾਏ ਹੁੰਦੇ ਉਹ ਦਿਖਾਉਣੀ ਮੈਂ।
ਹੂੰ ਹੂੰ
ਆਹ ਸੂਟ ਦੇਖੋ, इसके साथ का दुपट्टा देखो कितना अच्छा बना है।
ਹੂੰ
ਹੈ ਨਾ
ਹੂੰ। ਆਹ ਸਿੰਪਲ ਪਲੇਨ ਹੀ ਹੁੰਦਾ ਹੈ।
ਸਿੰਪਲ ਪਲੇਨ, ਕਿਉਂਕਿ ਉਹੀ ਗੱਲ ਫਿਰ ਜਦੋਂ ਆਪਾਂ ਜਿਵੇਂ ਦਾ ਸੂਟ ਪਾ ਲਈਏ ਉਵੇਂ ਦੇ ਟ੍ਰੈਂਡ ਫੋਲੋ ਕਰਨ ਲੱਗ ਜਾਂਦੇ ਸਾਰੇ।
ਹੂੰ।
ਜਿਵੇਂ ਉਹ ਲਾਈਨਿੰਗ ਵਾਲਾ ਸੂਟ ਦਾ ਪੂਰਾ ਟਾਈ ਐਂਡ ਡਾਈ ਦੁਪੱਟਾ ਕਰਾਇਆ ਸੀ ਚਿਨੌਨ ਦਾ, ਸਾਰੇ ਚਿਨੌਨ ਦਾ ਦੁਪੱਟਾ ਕਰਵਾਉਣ ਲੱਗ ਗਏ ਨਾ। ਜਦੋਂ ਆਪਣੇ ਤੋਂ ਰੈਡੀ ਕਰਾਉਂਦੇ ਆ, ਜਿੱਦਾਂ ਦੀ ਆਪਾਂ ਚੀਜ਼ ਦੇਵਾਂਗੇ ਅਗਲੇ ਨੂੰ, ਅਗਲਾ ਉਦਾਂ ਹੀ ਹਨਾ ਆਪਣੇ ਤੋਂ ਡਿਮਾਂਡ ਕਰੂਗਾ। ਤੇ ਹੁਣ ਮੈਂ ਆਹ ਸੂਟ ਨਾਲ ਮੈਂ ਪਲੇਨ ਦੁਪੱਟਾ ਰੱਖਿਆ ਸੀ, ਸਾਰੇ ਕਹਿੰਦੇ ਯਾਰ ਸੂਟ ਨਾਲ ਦੁਪੇੜ ਦੁਪੇੜ
ਆਹ ਤਾਂ ਦਿਖਾਏ ਵੀ ਆ।
ਤੇ ਆਹ ਦਿਖਾਇਆ ਨਹੀਂ ਸੀ। ਆਹ ਦੁਪੱਟੇ 'ਚ ਨਾ ਕਲਰ ਮੈਂ ਉਹ ਕਹਿ ਰਹਿੰਦਾ ਸੀਗਾ ਪਾਉਣ ਨੂੰ।
ਹੂੰ
ਤੇ ਆਹ ਦੇਖੋ
ਹੂੰ, ਇਹਦਾ ਹੋਰ ਡਿਜ਼ਾਈਨ ਕਰਤਾ।
ਹੋਰ ਡਿਜ਼ਾਈਨਿੰਗ ਹੈ ਨਾ ਇਹਦੀ, ਘੈਂਟ ਲੱਗਦਾ ਨਾ।
ਹੂੰ।
ਇਹ ਆਪਣੇ ਕੋਲ ਦੋ ਦੁਪੱਟੇ ਆ, ਇਹ ਅਲੱਗ-ਅਲੱਗ ਭੈਣਾਂ ਦੇ ਆ। ਇਹ ਸੀਗੇ ਆਪਣੇ ਕੋਲੇ ਦੁਪੱਟੇ। ਤੇ ਜਿਹੜੀ ਕਨੈਕਸ਼ਨ ਕਨੈਕਸ਼ਨ ਮੇਰਾ ਜੀਭ ਕਾਹਦਾ ਉੱਠ ਲੈਂਦੀ ਆ। ਉਦੋਂ ਮੈਂ ਜਿੱਥੋਂ ਆਪਾਂ ਦੀ ਤੋਂ ਕੱਪੜੇ ਸਟਿਚ ਕਰਾਉਣੇ ਤੇ ਉਹਨਾਂ ਨੇ ਵਲੌਗ ਦੇਖਿਆ ਸੀ ਉਦੋਂ, ਜਿੱਦਣ ਆਪਾਂ ਪਹਿਲੇ ਦਿਨ ਜਾਰਜਟ ਦਾ ਸੂਟ ਲਿਆਂਦੇ, ਮੈਂ ਹਰੇਕ ਚੀਜ਼ ਨੂੰ ਕਹਾਂ ਜਾਰਜਟ ਜਾਰਜਟ ਦੀ ਗਏ ਅੱਜ ਪੂਰੀ ਟੰਗ ਕਿਵੇਂ ਸਲਿੱਪ ਕਰੀ ਜਾਂਦੀ ਸੀ।
ਜਾਰਜੱਟ ਜ਼ਿਆਦਾ ਹੀ ਨਹੀਂ ਚੜੀ ਪਈ ਸੀ ਕਹਿੰਦੇ।
ਹੂੰ ਤੇ ਆਪਣੇ ਕੋਲੇ ਜਿਹੜੇ ਸੂਟ ਪੈਂਡਿੰਗ ਆ, ਮੈਂ ਤੁਹਾਨੂੰ ਕਲੈਕਸ਼ਨ ਚ ਆਪਣੇ ਚ ਦਿਖਾਉਣੀ ਆ। ਜੇ ਕਿਸੇ ਨੇ ਵੀ ਬਾਏ ਕਰਨੇ ਆ, ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਸਕਰੀਨਸ਼ਾਟ ਭੇਜ ਸਕਦੇ ਹੋ, ਤੇ ਚਾਹੇ ਤੁਸੀਂ ਜਿਹੜਾ ਆਪਣਾ ਕੰਟੈਕਟ ਨੰਬਰ ਹੈਗਾ ਉਹ ਦੂਜਾ ਤੁਸੀਂ ਕਮੈਂਟ 'ਚ ਮੈਨੂੰ ਪੁੱਛ ਸਕਦੇ ਹੋ, ਮੈਂ ਤੁਹਾਨੂੰ ਸ਼ੇਅਰ ਕਰ ਦੂੰਗੀ। ਉਹਦੇ ਤੇ ਤੁਸੀਂ ਮੈਨੂੰ ਸਕਰੀਨਸ਼ਾਟ ਭੇਜ ਕੇ ਤੇ ਆਪਣੇ ਸੂਟ ਹੈਗੇ ਜਿਹੜੇ ਬਾਏ ਕਰ ਸਕਦੇ ਹੋ।
ਹਾਂ ਤਾਜਵਤਨ।
ਜੇ ਤੁਸੀਂ ਤਿੰਨ ਸੂਟ ਬਾਏ ਕਰਦੇ ਹੋ ਆਪਣੇ ਕੋਲੋਂ ਤੇ ਇੱਕ ਸ਼ਰਟ ਤੁਹਾਨੂੰ ਫ੍ਰੀ ਮਿਲੂਗੀ। ਸ਼ਰਟ ਮੇਰੀ ਚੁਆਇਸ ਦੀ ਹੋਊਗੀ ਤੇ ਸੂਟ ਤੁਹਾਡੇ ਚੁਆਇਸ ਦੇ ਹੋਣਗੇ, ਠੀਕ ਹੈ।
ਹੂੰ
ਉਸ ਤੋਂ ਬਾਅਦ ਫਰਸਟ ਸੂਟ ਆਪਣੇ ਕੋਲੇ ਆ ਪੈਂਡਿੰਗ ਆ, ਮੈਨੂੰ ਦਿਖਾਈ ਚੱਲ ਵਨ।
ਹੂੰ। ਸਿੱਧੀ ਚੱਲ ਕਰ।
ਸੈਕਿੰਡ ਸੂਟ ਆਪਣੇ ਕੋਲੇ ਆ ਪੈਂਡਿੰਗ ਆ, ਇਹਦੇ ਨਾਲ ਦੇ ਦੋ ਸੂਟ ਆਪਣੇ ਕੋਲ, ਠੀਕ ਹੈ।
ਵੀਰਪਾਲ ਦੀਦੀ ਜੀ, ਖਲਿਆਰਾ ਘੱਟ ਪਾਓ।
ਉਹ ਸੌਰੀ ਦੀਦੀ ਜੀ, ਇਹਨੂੰ ਖੜ ਜਾਓ ਹੁਣ ਇੱਕ ਮਿੰਟ, ਬਲੌਗ ਚੱਲ ਚੱਲਦੇ ਜੀ, ਮੈਂ ਇੱਕ ਰਹਿ ਮਾਰ ਦਿੰਦੀ, ਮੈਨੂੰ ਮਾਰਨੀ ਪਊਗੀ। ਓਕੇ, ਮੈਂ ਹੋਰ ਵੀ ਕੰਮ ਕਰ ਰਹੀ ਹੁੰਦੇ, ਤੁਹਾਨੂੰ ਪਤਾ ਮੈਂ ਬਿਜੀ ਸ਼ਡਿਊਲ ਹੈ ਮੇਰਾ, ਠੀਕ ਹੈ।
ਹੂੰ
ਆ ਇਹਦੇ ਨਾਲ ਵੀ ਚੱਲ ਸਕਦੀ ਆ ਤੇ ਵਾਈਟ ਬਾਟਮ ਨਾਲ ਵੀ ਚੱਲ ਸਕਦੀ ਹੈ, ਠੀਕ।
ਹੂੰ ਹੂੰ
ਇਹ ਸਾਰੇ ਸੂਟ ਹੈਗੇ ਹਜ਼ਾਰ ਹਜ਼ਾਰ ਦੇ। ਆਹ ਸ਼ਰਟਾਂ ਵੀ ਬਣ ਸਕਦੇ ਨਾ ਤੇ ਐਂ ਵੀ ਬਣ ਸਕਦਾ, ਠੀਕ ਹੈ। ਆਹ ਦੋ ਸੂਟ ਸੀ ਆਪਣੇ ਕੋਲ, ਇੱਕ ਸੇਲ ਹੋ ਗਿਆ, ਇਹ ਵੀ ਹਜ਼ਾਰ ਦਾ, ਠੀਕ ਹੈ।
ਹੂੰ।
ਇਹਦੀ ਬਾਟਮ ਉਧਰ ਪਈ ਹੈ।
ਆ ਵੀ ਸੂਟ ਹਜ਼ਾਰ ਦਾ, ਬਹੁਤ ਸੋਹਣਾ ਬੱਦਲਵਾਈ ਜਿਹੀ ਬਣੀ ਵੀ ਆ। ਆਹ ਆਲ ਓਵਰ ਸੂਟ ਆਪਣਾ
ਹੂੰ। ਇਹ ਵੀ ਬਹੁਤ ਸੋਹਣਾ ਪ੍ਰਿੰਟ ਆ, ਬਹੁਤ ਸੋਹਣਾ।
ਬਹੁਤ ਜ਼ਿਆਦਾ ਸੋਹਣਾ ਰੈਡੀ ਹੋਊਗਾ ਇਹ। ਤੇ ਜੇ ਹਜੇ ਇੱਕ ਦੋ ਦਿਨਾਂ ਸੇਲ ਨਾ ਹੋਇਆ ਤਾਂ ਫਿਰ
ਹੂੰ। ਦਾਸ ਬੈਠੇ ਆ।
ਦਸ ਬੈਠੇ ਆ। ਦੇਖੋ
ਹੂੰ।
ਇਹਦੇ ਨਾਲ ਆ ਮੈਚਿੰਗ, ਵਾਈਟ ਨਾਲ ਮੈਚਿੰਗ ਸਾਰੇ ਜਣੇ ਜ਼ਿਆਦਾ ਮੰਗਦੇ ਨੇ, ਤਾਂ ਕਰਕੇ ਆਪਾਂ ਵਾਈਟ ਨਾਲ ਮੈਚਿੰਗ ਜ਼ਿਆਦਾ ਲੈ ਕੇ ਆਉਂਦੇ ਹੁੰਦੇ ਆ, ਠੀਕ ਹੈ। ਆ ਵੀ ਵਾਈਟ ਨਾਲ ਮੈਚਿੰਗ ਆ, ਉਸ ਤੋਂ ਬਾਅਦ ਆ ਵੀ ਵਾਈਟ ਨਾਲ ਮੈਚਿੰਗ ਆ, ਚਿਕਨ ਦੀ ਬਾਟਮ ਨਾਲ ਮੈਚਿੰਗ ਕਿੰਨੀ ਸੋਹਣੀ ਸ਼ਰਟ।
ਹੂੰ।
ਚੂਹਾ ਦੇਖੀ, ਚੂਹਾ ਦੇਖੀ ਕਿਵੇਂ ਬੈਠਾ।
ਮਗਰੋਂ ਆਹ ਤਾਂ ਗੱਲਾਂ ਸੁਣ ਲਓ, ਦਿਲ ਖੁਸ਼ ਨੇ ਜਾ ਕੇ ਕਿਹਾ ਵੀ ਵੀ
ਫੇਰ ਸੁਣਦੇ ਆ, ਇੱਕ ਮਿੰਟ ਬਲੌ ਸੂਟ ਦਿਖਾ ਲਗੇ।
ਆ ਦੇਖੋ,
ਹੂੰ।
ਆਹ ਵਾਈਟ ਕਲਰ ਚ ਵੀ ਆਉਂਦੀ ਹੁੰਦੀ ਸੀ ਡਿਜ਼ਾਈਨ, ਤੇ ਉਹ ਵਾਈਟ ਕਲਰ ਚ ਵੀ ਆ ਗਿਆ। ਇਹਦੇ ਨਾਲ ਦੁਪੱਟਾ, ਆਹ ਦੁਪੱਟਾ ਕਹਿੰਦੇ ਸੂਟ ਆ, ਠੀਕ ਹੈ।
ਹੂੰ।
ਦੋ ਸੂਟ ਆਪਣੇ ਕੋਲੇ ਆ ਤੇ ਦੋ ਸੂਟ ਆਪਣੇ ਕੋਲੇ ਕਾਫੀ ਕਲਰ ਦੇ, ਜੇ ਕਿਸੇ ਨੇ ਸੇਮ ਬਾਈ ਕਰਨੇ ਆ ਤਾਂ ਮੈਂ ਸੂਟ ਚੱਕ ਲਵਾ ਵੀ ਕਰਤਾ, ਠੀਕ ਹੈ।
ਹੂੰ।
ਕਾਟਨ ਦੇ ਸੂਟ ਆਪਣੇ ਕੋਲੇ ਆ ਰਹਿ ਗਏ, ਜੇ ਕਿਸੇ ਨੇ ਵੀ ਬਾਈ ਕਰਨੇ ਆ ਤੁਸੀਂ ਮੈਨੂੰ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ, ਠੀਕ ਹੈ, ਤੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਜਿਹੜਾ ਤਿੰਨ ਸੂਟ ਲਊਗਾ ਉਹਨੂੰ ਇੱਕ ਸ਼ਰਟ ਫ੍ਰੀ ਦਿੱਤੀ ਜਾਊਗੀ, ਸ਼ਰਟ ਮੇਰੀ ਚੁਆਇਸ ਦੀ ਹੋਊਗੀ ਤੇ ਸੂਟ ਤੁਹਾਡੀ ਚੁਆਇਸ ਦੇ ਹੋਣਗੇ। ਬਾਈ are you ਲਗਾਏਂਗਾ ਆਂਟੀ ਸੈਂਡ?
ਇਹਦੇ ਐਨਕਾਂ ਲਾ ਕੇ ਨਾ ਉਹ ਦਿਲ ਖੁਸ਼ ਤਾਂ ਹੋਰ ਹੀ ਲੱਗਦਾ ਆ। ਤਵਿੰਦਰ ਵੀ ਕਿ ਤਵਿੰਦਰ ਤਵਿੰਦਰ ਲੱਗੀ
ਜਦੋਂ ਨਿਗਾਹ ਸਹੀ ਆ ਆਪਣੀ।
ਪਲੇਨ ਹੀ ਆ ਕੰਮ।
ਸਹੀ ਗੱਲ ਆ, ਠੀਕ ਹੈ।
ਹੂੰ।
ਤੇ ਇਹ ਹੁਣ ਆਪਾਂ ਜਿਹੜੇ ਸੂਟ ਆਪਾਂ ਸਟਿਚ ਕਰਾਉਣੇ ਉਹ ਇੱਕ ਸਾਈਡ ਪਾਉਣੇ ਆ, ਕਿਉਂਕਿ ਇਹਨਾਂ ਦੀਆਂ ਲੈਸਾਂ ਵੀ ਲੈ ਕੇ ਆਉਣੀਆਂ। ਜਿਹੜੇ ਆ ਸੂਟ ਆ ਇੱਕ ਵਾਰੀ ਸਾਂਭਦੇ ਆ, ਕਿਉਂਕਿ ਜਦੋਂ ਇਹ ਦੂਜਾ ਆਰਡਰ ਆ ਗਿਆ ਤਾਂ ਉਹ ਫਿਰ ਆਪਾਂ ਭੇਜ ਦਾਂਗੇ ਉਹਨਾਂ ਨੂੰ, ਹਨਾ। ਤੇ ਉਸ ਤੋਂ ਬਾਅਦ
ਸੱਚੀ ਆਪ ਸੂਟ ਸਾਟ ਕੋਈ ਸਹੀ ਨਹੀਂ ਵੇਚਦੇ।
ਤੇ ਫਿਰ ਲਾਉਣੀ ਕਾਹਤੋਂ ਜਦੋਂ ਨਿਗਾਹ ਸਹੀ ਆ।
ਜੋ ਨਿਗਾਹ ਸਹੀ ਆ।
ਦਿਲਕਸ਼ ਕੀ ਕਹਿੰਦਾ, ਲੈਸਾਂ ਲੈ ਕੇ ਜਾਊਂਗਾ ਕਿ ਨਹੀਂ?
ਕੀ ਮੈਂ ਜਾ ਕੇ ਜਦੋਂ ਇਹ ਕਿਹਾ ਨਾ ਵੀ ਐ ਕਰਕੇ ਵੀ ਵੀਰਪਾਲ ਉਹਨਾਂ ਨੇ ਆਖਿਆ ਵੀ ਲੈਸਾਂ ਲੈ ਕੇ ਆਉਣੀਆਂ, ਕਹਿੰਦੇ ਜੇ ਚੱਲ ਵਧੀਆ ਕੁਛ ਖਾ ਆਵਾਂ।
ਹੂੰ
ਟਾਈਮ ਕੀ ਹੋਇਆ ਆ? ਹਨੇਰਾ ਤਾਂ ਵਾਹਵਾ ਹੋ ਗਿਆ, ਅੱਠ ਵਜੇ ਹੋਣੇ ਮੈਨੂੰ ਲੱਗਦਾ।
ਅੱਠ ਵੱਜ ਗਏ ਹੋਣਗੇ।
ਹੋ ਗਏ ਹੋਣਗੇ, ਕੀ ਪਤਾ ਅੱਠ ਵਜੇ ਦੁਕਾਨ ਤਾਂ ਨਹੀਂ ਬੰਦ ਕਰ ਜਾਂਦੇ।
ਨਹੀਂ।
ਵੈਸੇ ਵੀ ਇਹਨੂੰ ਭਾਰਤ ਲੈ ਕੇ ਆਉਣੀ ਆ ਦਵਾ ਕੇ, ਗੇੜਾ ਛੇੜਾ ਲਾਇਆ ਆਵਾਂਗੇ, ਜੇ ਮਿਲ ਗਏ ਤਾਂ ਚੰਗੀ ਗੱਲ ਹੈ ਤੇ ਨਹੀਂ ਤਾਂ ਨਾ ਸਹੀ।
ਹੂੰ।
ਤੇ ਹੁਣ ਆਪਾਂ ਆਹ ਸਮਾਨ ਆਪਣਾ ਸਮੇਟੀਏ ਤੇ ਇਹਨਾਂ ਨੂੰ ਲਿਫਾਫੇ 'ਚ ਪਾਈਏ, ਤੇ ਜਿਹੜੇ ਜਿਹੜੇ ਨੇ ਲੈਸਾਂ ਲਿਆਉਣ ਉੱਤੇ ਨਾਮ ਲਿਖ ਗਏ, ਫਿਰ ਅਸੀਂ ਇਹਨੂੰ ਨਾਮ ਲਿਖ ਕੇ ਟੇਲਰ ਕੋਲ ਵੀ ਅਸੀਂ ਨਾਮ ਲਿਖ ਕੇ ਲੈ ਕੇ ਜਾਂਦੇ, ਨਹੀਂ ਤਾਂ ਕਨਫਿਊਜ਼ ਹੋ ਜਾਂਦਾ ਬੰਦਾ, ਕਿਉਂ ਇੱਕ ਨਾਲ ਦੇ ਆ ਚਾਰ ਸੂਟ ਆ, ਹੁਣ ਕੀ ਪਤਾ ਕਿਹੜੀ ਕਿਹੜੀ ਦਾ।
ਨਹੀਂ ਤਾਂ ਸਹੀ। ਹੂੰ। ਹੂੰ। ਹੂੰ।
ਇੱਕ ਤਾਂ ਹੈਗਾ ਭੈਣ ਜੀ ਦਾ ਕਿਊਟ ਦੀਦੀ ਦਾ। ਅੱਜ ਵਾਲਾ ਸਿਰ ਲੱਗਿਆ ਹੋਇਆ ਬੱਸ 'ਚ ਤਾਂ ਮਨਿੰਦਰ ਫੋਨ ਕੀਤਾ, ਮਨਿੰਦਰ ਮੈਨੂੰ ਕਹਿੰਦੀ ਕਹਿੰਦੀ ਹਾਂਜੀ, ਇਹ ਕੀ ਹੈ?
ਹਾਂਜੀ।
ਇਹ ਕਹਿੰਦੀ ਆ ਜਾ, ਕਹਿੰਦੀ ਤਾਂ ਮੰਮੀ ਨੂੰ ਬੋਲਾਂ ਕਿਹੜੀ ਸੀ, ਕਹਿੰਦੀ ਮੇਰੀ, ਮੈਂ ਕਿਹਾ ਤੇਰੇ ਜੀ ਦਾ ਪ੍ਰਭਾਵ ਜਿਹੜਾ ਪਿਆ ਸੀ।
ਇਹ ਹੁਣ ਇਹ ਹੌਲੀ ਹੌਲੀ ਬਦਲੂਗੀ, ਹੁਣ ਤੈਨੂੰ ਹਾਂਜੀ ਕਿਹਾ ਕਰੂਗੀ ਹੌਲੀ ਹੌਲੀ, ਕਿਉਂਕਿ ਇਹ ਛੋਟੀ ਆ।
ਹੂੰ ਮੈਂ ਤਾਂ ਉਹ ਨਹੀਂ ਕਹਿੰਦੀ, ਜਦੋਂ ਪਤਾ ਲੱਗ ਗਿਆ ਨਾ ਇਹਨੂੰ ਵੀ ਮੈਂ ਇਹਨੂੰ ਜੀ ਕਹਿੰਦਾ, ਮੈਨੂੰ ਉਹਦੀ ਆ ਜਾ ਆ ਜਾ ਕਰੇ।
ਵੀਰਪਾਲ, ਜੇ ਮੈਂ ਤੈਨੂੰ ਉੱਥੇ ਜਾ ਕੇ ਵੀ ਮਤਲਬ ਰਿਸਪੈਕਟ ਚ ਨੂੰ
ਇਹ ਹੱਸ ਪਿਆ ਕਰੂਗੀ।
ਇਹਨੇ ਬੁਲਵਾ, ਇਹ ਕਾਬਲ ਹੈ ਨੀ ਗੀ, ਇਹ
ਮੇਰੇ ਆ ਮੇਰੀ
ਨਹੀਂ ਪੱਕਾ
ਮੇਰੀ ਰਿਸਪੈਕਟ ਦੇ ਕਾਬਲ ਹੈ ਨੀ ਗੀ।
ਗੱਲ ਤਾਂ ਸੁਣ, ਲੱਕੀ ਵਰਗਾ ਜਦੋਂ ਵਿਆਹ ਮਤਲਬ ਉਹ ਹੋਏ ਨਹੀਂ ਸੀਗੇ, ਉਹ ਤਾਂ ਫਿਰ ਆਪਾਂ ਹੀ ਇੱਕ ਦੂਜੇ ਨਾਲ ਰਹਿੰਦੀਆਂ ਹਨਾ।
ਹੂੰ।
ਤੇ ਜਦੋਂ ਦੂਜੀਆਂ ਵੱਡੀਆਂ ਭੈਣਾਂ ਵਿਆਹੀਆਂ ਗਈਆਂ ਤੇ ਜਦੋਂ ਲੱਕੀ ਵਰਗਾ ਫੋਨ ਲਾਉਂਦੀਆਂ, ਉਹ ਕਹਿੰਦੀਆਂ ਭੈਣੇ ਸਤਿ ਸ੍ਰੀ ਅਕਾਲ, ਜਦੋਂ ਹੱਥ ਨਿਕਲਦੀ ਮੈਂ ਕੋਲੋਂ ਤਾਂ ਕਹਾਂਗੇ ਇਹਨਾਂ ਨੂੰ ਸਤਿ ਸ੍ਰੀ ਅਕਾਲ ਲਾਉਣ ਕੀ ਹੋਇਆ।
ਤੈਨੂੰ ਤਾਂ ਨੀ ਮੈਂ ਬੁਲਾਉਂਦੀ ਬੁਲਾਉਂਦੀ ਤੂੰ ਨਾ ਵੀ ਤੂੰ ਇਹ ਭੁਲੇਖੇ ਚ ਨਾ ਰਹੀ ਮੈਂ ਤੈਨੂੰ ਸਤਿ ਸ੍ਰੀ ਅਕਾਲ।
ਇਹ ਵੀ ਇਹਨੂੰ ਆਸੇ ਪਾਸੇ ਬੁਲਾਉਂਦੀ ਫਿਰਿਆ, ਆਸੇ ਪਾਸੇ ਬੁਲਾ ਲਿਆ ਕਰੀ।
ਇਹ ਤਾਂ ਹੀ ਦੱਸਦੀ ਆ ਹੁਣ। ਠੀਕ ਆ, ਠੀਕ ਆ, ਸਮਝ ਗਈ ਮੈਂ।
ਮੈਨੂੰ ਤਾਂ ਮੈਂ ਕਿਹਾ ਮੈਨੂੰ ਤਾਂ ਹਾਸੀ ਆਉਂਦੀ ਸੀ ਵੀ ਕੀ ਸਤਿ ਸ੍ਰੀ ਅਕਾਲ, ਇਕੱਠੀਆਂ ਤੇ ਰਹਿਣੀਆਂ ਬਣਾਉਣਾ ਬਣਾਉਣਾ ਇੱਧਰ ਉੱਥੇ ਵੀ ਤਾਂ ਸਤਿ ਸ੍ਰੀ ਅਕਾਲ ਵੀ ਕੀ ਗੱਲ ਹੈ ਇਹ।
ਠੀਕ ਆ। ਮੈਂ ਕਿਹਾ ਦੀਦੀ ਸਤਿ ਸ੍ਰੀ ਅਕਾਲ, ਵੀਰਪਾਲ ਦੀਦੀ ਸਤਿ
ਸੌਰੀ, ਮੈਂ ਤਾਂ ਨਾ ਹੀ ਦੀ
ਇਹ ਹੁਣ ਛੇ
ਸ੍ਰੀ ਅਕਾਲ।
ਮੈਂ ਤਾਂ ਨਾ ਕਹੀ ਦੀ ਤੇਰਾ ਮੈਨੂੰ ਬਾਹਲੀ ਅਲਰਜੀ ਆ।
ਛੇ ਮਹੀਨੇ ਸਿੱਖੂਗੀ ਹੁਣ ਤੇਰੇ ਤੇ, ਇਹ ਛੇ ਮਹੀਨੇ ਸਿੱਖੂਗੀ ਹੁਣ ਤੇਰੇ ਤੇ
ਹੈਂ?
ਕੀ
ਜਾਂ ਵਧੀਆ ਹਾਂਜੀ ਹੁੰਜੀ ਕਰਨਾ।
ਵੀ ਦੀਦੀ ਸਤਿ ਸ੍ਰੀ ਅਕਾਲ। ਹਾਂਜੀ।
ਹੁਣ ਜੀ ਮੇਰੇ ਤੇ ਤਾਂ ਨਾ ਹੀ ਸਿੱਖੇ।
ਵੱਡਿਆਂ ਨੂੰ ਤਾਂ ਮੈਂ ਕਹਿਣੀ ਆ, ਪਰ ਇਹਨੂੰ ਕੀ ਕਹਿਣਾ ਹੈ, ਤਾਂਹੀਓ ਮੈਂ ਬਦਲ ਗਈ ਨੇ।
ਹਾਂ
ਜੇ ਕੋਈ ਵੱਡਾ ਹੁੰਦਾ ਫੇਰ ਥੋੜੀ ਮੈਂ ਐਂ ਕਹਿੰਦੀ ਸੀਗੀ ਵੀ
ਚੱਲ ਇਹ ਵੀ ਵੱਡੀ ਐ ਵੀ।
ਹਾਂ, ਹੁਣ ਜਿਵੇਂ ਦੇਖ ਤੇਰੇ ਕੋਲ ਪਾਪਾ ਪਾਪਾ ਕਹਿੰਦਾ ਸੀ, ਹੁਣ ਡੈਡੀ ਕਹਿੰਦੇ ਨਾ ਤਾਂ ਡੈਡੀ ਦੇ ਹੱਥ ਨਿਕਲ ਜਾਂਦੀ ਆ।
ਚੱਲ ਕਾਹਤੋਂ ਐ। ਜਦੋਂ ਕੋਈ ਆਇਆ ਹੁੰਦਾ ਉਦੋਂ ਕਹਿੰਦੇ ਆ ਤੇ ਕਿੰਨਾ ਉੱਪਰ। ਮੇਰੇ ਕੋਲ ਕਹਿੰਦੇ ਡੈਡੀ ਉਰੇ ਆਇਓ।
ਹਾਂ, ਡੈਡੀ ਉਰੇ ਆਇਓ। ਤੇ ਉਹ ਮੈਂ ਉਹੀ ਗੱਲ ਕਹਿਣੀ, ਮੈਂ ਨਾਲ ਪਾਪੇ ਦੇ ਹੱਥ ਨਿਕਲ ਜਾਂਦੀ, ਨਾਲ ਕੋਈ ਦੇ ਹੱਥ ਨਿਕਲ ਜਾਂਦੀ। ਪਹਿਲਾਂ ਦਿਲ ਕੋਲ ਫਰਿੱਜ ਤੇ ਲੰਮਕੇ ਸੀ, ਫਿਰ ਬੱਬੂ ਲੰਮਕੇ ਸੀ। ਮੈਂ ਕਿਹਾ ਮੈਨੂੰ ਵੀ ਦੇ ਦੇ ਇੱਕ ਰਸਗੁੱਲਾ। ਦਿਲ ਕਹਿੰਦਾ ਖਰਾਬ ਨਾ ਹੋ ਜਾਣ, ਮੈਂ ਕਿਹਾ ਨਹੀਂ ਹੁੰਦੇ।
ਜੂਠਾ ਕਰਕੇ ਖਾਣਾ ਚਾਹੀਦਾ।
ਮੋਹ ਪਿਆਰ ਵਾਧਾ। ਠੀਕ ਆ, ਆ ਜਾ।
ਤਿੰਨ ਤਰ੍ਹਾਂ ਦੀਆਂ ਚੀਜ਼ਾਂ ਖਾਵਾਂ।
ਕੀ ਕੀ
ਇੱਕ ਮੈਂ ਤਾਂ ਆਪ ਤੁਹਾਡੀ ਆਸ ਤੇ ਤੁਰਿਆ ਫਿਰਦਾ ਰਹਿੰਦਾ।
ਨਾਲੇ ਸਾਨੂੰ ਖਵਾ ਦੇ, ਨਾਲੇ ਖਾ ਲਾ।
ਤਾਂ ਹੀ ਤਾਂ ਆਏ ਸੀਗੇ, ਨਹੀਂ ਥੋੜਾ ਆਉਂਦੇ।
ਭਾਬੀ ਕਹੀ ਨਾ ਬੀਤੇ ਵਰਗੇ ਕਹਿੰਦੇ ਲੈਸਾਂ ਲੈ ਕੇ ਆਉਣਗੇ, ਕਹਿੰਦੇ ਚੰਗਾ ਮੇਰਾ ਵੀ ਖਾਣ ਨੂੰ ਜੀ ਕਰੀ ਜਾਂਦਾ ਸੀ।
ਅੱਜ ਤਾਂ ਮੇਰਾ ਤਾਂ ਸਾਰੇ ਕੈਂਸਲ ਸੀਗਾ, ਤਾਂ ਮੈਂ ਤੁਹਾਡੇ ਕਰਕੇ ਆ ਗਿਆ। ਅੱਜ ਤਾਂ ਮੈਂ ਬਾਹਰ ਨਿਕਲਣਾ ਹੀ, ਮੈਂ ਥੱਕਿਆ ਵਾਲਾ ਪਿਆ ਦੁਪਹਿਰ ਦਾ।
ਤੇ ਸਾਡਾ ਕੰਮ ਨਹੀਂ ਬਣਿਆ, ਦੁਕਾਨ ਹੀ ਬੰਦ ਹੋ ਗਈ।
ਸਾਡਾ ਮੈਂ ਉਹੀ ਕਹਿੰਦੀ ਸੀ, ਪਲਾਨ ਹੋ ਗਿਆ ਫਲॉप।
ਸੱਚ ਕਹਿੰਦੇ ਮੇਰੀਆਂ ਲੱਤਾਂ ਘੁੱਟੋ ਪਹਿਲਾਂ, ਮੇਰੀਆਂ ਲੱਤਾਂ ਘੁੱਟੋ ਫੇਰ ਜਾਊਂਗਾ ਮੈਂ ਨਾਲ।
ਹੈ ਕਹਿੰਦਾ ਪਤਾ ਕੀ ਹੋਇਆ ਬਈ, ਅਸੀਂ ਲੈਸਾਂ ਲੈਣ ਆਉਣਾ ਸੀ ਤੇ ਅਸੀਂ ਹੋ ਗਏ ਲੇਟ ਥੋੜੇ ਜਿਹੇ ਤੇ ਦੁਕਾਨ ਹੋ ਗਈ ਬੰਦ। ਚਲੋ ਹੁਣ ਪਲਾਨ ਦਾ ਫਲॉਪ ਹੋ ਗਿਆ ਤੇ ਪਰ ਐ ਵੀ ਰਿਸ਼ਵਤ ਭਾਫ ਦਵਾਉਣੀ ਆ।
ਹੁਣ ਤਾਜੂ ਨੂੰ ਅਸੀਂ ਭਾਫ ਦਵਾ।
ਹਾਂ, ਪਹਿਲਾਂ ਤਾਜੂ ਦਾ ਕੰਮ ਕਰਾਉਣੇ ਆ।
ਦਵਿੰਦਰ, ਤੂੰ ਮੇਰੇ ਤੂੰ ਮੇਰੇ ਉਹ ਆਈਸ ਪੈਕ ਮਲਦੀ ਤੇ ਪੀਤੇ ਰੰਗ ਭਾਫ ਦਵਾ ਦੇਣਗੇ।
ਹਾਂ ਠੀਕ ਹੈ।
ਤਾਂ ਮੈਂ ਤੈਨੂੰ ਕਹਿੰਦੀ ਕਿਤੇ ਸਹੀ ਭਾਫ ਨਾ ਦੇਵੇ ਭੂਆ, ਵੇਖੀ ਕਿਵੇਂ ਨਹੁੰ ਫੜਿਆ ਵਾ।
ਦੇਖੀ ਦੇਖੀ ਕਿੰਨਾ ਕੱਸ ਕੇ ਫੜਿਆ ਹੋਇਆ। ਕਹਿੰਦੀ ਪਾਸੇ ਇੱਥੇ ਨਾ ਕਰ ਇਹਨੂੰ, ਇੱਥੇ ਹੀ ਰੱਖ ਕਹਿੰਦੀ।
ਸਾਹ ਸੌਖਾ ਹੁੰਦੇ ਕਹਿੰਦੀ ਕਿਵੇਂ ਨਿਗਾਹ ਟਿਕਾਈ ਵੀਰਪਾਲ ਦੀ।
ਹੂੰ, ਮਜ਼ਾ ਆਉਂਦਾ ਇਹਨੂੰ। ਆ ਉਤਲਾ ਪੱਖਾ ਦਾ ਭਾਅ ਪਾਸੇ ਡਾਈ ਜਾਂਦਾ, ਇਹਨੂੰ ਬੰਦ
ਮਾੜੀ
ਮੇਰੇ ਮੇਰੇ
ਕਰੋ।
ਜੀ ਪਿੱਛੇ ਰੱਖ ਵੀ।
ਮੇਰੇ ਮੇਰੇ ਕਰਕੇ ਦੇਖੀ ਨੱਕ ਤੇ।
ਪਰ ਇੱਧਰ ਤਾਏ ਵਤਨ ਭਾਫ ਦਵਾਈ ਜਾਂਦੇ।
ਇੱਕ ਸੂਟ ਆਪਾਂ ਭਾਬੀ ਦਾ ਰੈਡੀ ਕਰਵਾਇਆ, ਦੇਖੋ ਬੇਬੀ ਪਿੰਕ ਕਲਰ ਦੀ ਬਾਟਮ ਹੈ ਇਹਦੇ ਨਾਲ ਤੇ ਆਹ ਚੈੱਕ ਵਾਲੀ ਹੈਗੀ ਇਹਦੇ ਨਾਲ ਸ਼ਰਟ। ਸ਼ਰਟ ਦੇ ਨੀਚੇ ਆਪਾਂ ਬਣਵਾਇਆ ਡਿਜ਼ਾਈਨ, ਦੇਖੋ ਲੈਸ ਨਾਲ ਡਿਜ਼ਾਈਨ ਬਣਵਾਇਆ। ਦੇਖੋ ਆਹ ਆਪਾਂ ਦੋ ਤਿੰਨ ਤਰ੍ਹਾਂ ਦੋ ਲੈਸਾਂ ਸੀ ਨਾ ਅੰਦਰ, ਇੱਕ ਆਹ ਲੈਸ ਇੱਕ ਆਹ ਲੈਸ ਨਾਲ ਡਿਜ਼ਾਈਨ ਬਣਵਾਇਆ ਇੰਨਾ ਕੁ। ਤੇ ਬਾਜੂ ਦਿਖਾਈ ਅੰਦਰ, ਬਾਜੂ ਤੇ ਵੀ ਇਹੀ ਡਿਜ਼ਾਈਨ ਬਣਾਇਆ ਸੇਮ। ਤੇ ਆਹ ਭਾਬੀ ਦਾ ਸੂਟ ਦੱਸਿਓ ਕਮੈਂਟ ਕਰਕੇ ਕਿਵੇਂ ਲੱਗਿਆ ਤੁਹਾਨੂੰ।
ਢਾਈ ਵਾਲਾ ਬਾਜਾ,
ਹਾਂਜੀ, ਤੇ ਤੁਹਾਨੂੰ ਤਾਜ ਵਤਨ ਰੋਂਦੀ ਸੁਣਦੀ ਹੋਣੀ ਆ, ਰੋਈ ਜਾਂਦੀ ਹੈ ਕਹਿੰਦੀ ਉਹਨੂੰ ਹੈ
ਢਾਈ ਵਾਲਾ ਬਾਜਾ ਇਹ, ਢਾਈ ਵਾਲਾ ਕਿ ਤਿੰਨ ਵਾਲਾ ਕਿ ਨੌ ਵਾਲਾ?
ਪਤਾ ਹੀ ਨਹੀਂ ਇਹਦਾ, ਸਾਰੇ ਦੇ ਨਾਲ ਵਾਜੇ ਹੀ ਹੈ, ਜਦੋਂ ਭੁੱਖ ਲੱਗੀ ਹੁੰਦੀ ਬਸ ਉਦੋਂ ਰੋਂਦੀ ਹੈ ਇਹ, ਹਨਾ।
ਸਾਢੇ ਨੌ ਵਾਲਾ ਬਾਜਾ।
ਤੇ ਹੋਪਫੁਲੀ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਿਆ ਹੋਊ। ਜੇ ਕਲੈਕਸ਼ਨ ਵਧੀਆ ਲੱਗੀ ਤਾਂ ਤੁਸੀਂ ਆਪਣਾ ਆਪਣਾ ਆਰਡਰ ਪਲੇਸ ਕਰਿਓ, ਦੁਪੱਟੇ ਵਧੀਆ ਲੱਗੇ ਤਾਂ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ।
ਸਰਬਤ ਨਾਲ ਕੀ ਗੱਲ ਹੋ।
ਨਵੀਂ ਨਵੀਂ ਵੀਡੀਓਜ਼ ਦੇਖਣ ਲਈ ਬੈਲ ਆਈਕਨ ਨੂੰ ਕਰ ਲਓ ਪ੍ਰੈਸ। ਚੱਲਦਾ bye, take care, good night, good night, good night.